ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਦੇ ਯੁੱਗ ਦੇ ਵਿੱਚ ਜਦੋਂ ਸਾਇੰਸ ਨੇ ਇੰਨੀ ਤਰੱਕੀ ਕਰ ਲਈ, ਅੱਜ ਵੀ ਦੁਨੀਆ ਦੇ ਕਈ ਹਿੱਸਿਆਂ ਦੇ ਵਿੱਚ ਕਈ ਕੁਛ ਇੱਦਾਂ ਦਾ ਪਿਆ ਜਿਹਦੇ ਬਾਰੇ ਸਾਇੰਸ ਦੇ ਕੋਲੇ ਕੋਈ ਪੁਖਤਾ ਜਾਣਕਾਰੀ ਨਹੀਂ ਹੈਗੀ ਜਾਂ ਸਾਇੰਸ ਉਹਨਾਂ ਦੇ ਬਾਰੇ ਕੁਛ ਪੁਖਤਾ ਦੱਸ ਨਹੀਂ ਸਕਦੀ। ਉਹ ਵੀ ਆ ਕੇ ਇੱਥੇ ਕਹਿ ਦਿੰਦੇ ਨੇ ਵੀ ਸ਼ਾਇਦ ਇਹ ਤੇ ਸ਼ਾਇਦ ਉਹ। ਇੱਥੇ ਆ ਕੇ ਵੱਡੇ ਵੱਡੇ ਵਿਗਿਆਨੀਆਂ ਦੇ ਕੋਲੇ ਜਵਾਬ ਨਹੀਂ ਰਹਿੰਦਾ। ਪਰ ਇਹ ਆ ਉਸ ਪ੍ਰਮਾਤਮਾ ਦੀ ਹੋਂਦ ਦੇ ਸਬੂਤ। ਅੱਜ ਆਪਾਂ ਜਾਪਾਨ ਦੇ ਇਸ ਪੱਥਰ ਦੀ ਗੱਲ ਕਰਾਂਗੇ, ਜਿਹਨੂੰ ਜਾਪਾਨ ਦੇ ਲੋਕ ਉੱਡਦਾ ਪੱਥਰ ਜਾਂ ਜਿਹਨੂੰ ਰੱਬ ਦਾ ਉੱਡਦਾ ਪੱਥਰ ਜਾਂ ਜਿਹਨੂੰ ਸਵਰਗ ਤੋਂ ਆਇਆ ਉੱਡਦਾ ਪੱਥਰ ਕਹਿ ਦਿੰਦੇ ਨੇ। ਇਹ ਆਪਾਂ ਇਹਨੂੰ ਪੰਜਾਬੀ 'ਚ ਨਾਮ ਦਿੱਤੇ ਨੇ। ਤੇ ਇਹ ਪੱਥਰ ਧਰਤੀ ਤੇ ਨਹੀਂ ਪਿਆ, ਇਹ ਪੱਥਰ ਪਾਣੀ ਦੇ ਵਿੱਚ ਤੈਰ ਰਿਹਾ ਤੇ ਇਹ ਪੱਥਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਇਸ ਪਾਣੀ ਦੇ ਵਿੱਚ ਤੈਰਦਾ। ਖੋਜੀ ਟੀਮਾਂ ਨੇ ਦੱਸਿਆ ਵੀ ਇਹ ਪੱਥਰ 6000 ਸਾਲ ਤੋਂ 16,000 ਸਾਲ ਤੱਕ ਪੁਰਾਣਾ ਹੋ ਸਕਦਾ। 500 ਟਨ ਤੱਕ ਇਹਦਾ ਵਜ਼ਨ ਆ। ਤੇ ਹੈਰਾਨੀ ਦੀ ਗੱਲ ਆ ਕਿ ਇਹ ਇੰਨੇ ਸਾਲਾਂ ਤੋਂ ਪਾਣੀ ਦੇ ਵਿੱਚ ਹੀ ਤੈਰ ਰਿਹਾ, ਜਿਹਦੇ ਬਾਰੇ ਕੋਈ ਵੀ ਕਿਸੇ ਦੇ ਕੋਲੇ ਜਵਾਬ ਨਹੀਂ ਹੈਗਾ ਕਿ ਪਾਣੀ ਦੇ ਵਿੱਚ ਇਹ ਪੱਥਰ ਐਡਾ ਵੱਡਾ ਤੇ ਐਡਾ ਭਾਰਾ ਪੱਥਰ ਕਿਵੇਂ ਤੈਰ ਰਿਹਾ। ਜਾਪਾਨ ਦੇ ਲੋਕਾਂ ਦਾ ਮੰਨਣਾ ਕਿ ਉਹਨਾਂ ਦਾ ਜਿਹੜਾ ਪਹਿਲਾ ਧਾਰਮਿਕ ਗੁਰੂ ਸੀਗਾ, ਉਹ ਅਸਮਾਨ ਤੋਂ ਇਸੇ ਪੱਥਰ ਦੇ ਉੱਤੇ ਬੈਠ ਕੇ ਸਫ਼ਰ ਕਰਕੇ ਆਇਆ ਸੀ ਤੇ ਉਹਨਾਂ ਦਾ ਮੰਨਣਾ ਕਿ ਇਹ ਪਹਿਲਾ UFO ਆ ਜਿਹੜਾ ਧਰਤੀ ਤੇ ਉਤਰਿਆ। ਇਹਨੂੰ ਉਹ ਅਨਆਇਡੈਂਟੀਫਾਈ ਫਲਾਈਂਗ ਆਬਜੈਕਟ ਕਹਿੰਦੇ ਆ, UFO। ਉਹਨਾਂ ਦਾ ਮੰਨਣਾ ਕਿ ਪਹਿਲਾ UFO ਆ ਜਿਹੜਾ ਉਹਨਾਂ ਦਾ ਧਾਰਮਿਕ ਗੁਰੂ ਅਸਮਾਨ ਤੋਂ ਧਰਤੀ ਤੇ ਲੈ ਕੇ ਆਇਆ ਸੀ। ਪਰ ਇਹ ਪੱਥਰ ਕੀ ਆ, UFO ਹੈਗਾ ਜਾਂ ਨਹੀਂ ਹੈਗਾ, ਇੱਥੇ ਕਿਉਂ ਆ, ਇਹ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ। ਇਹਦੇ ਬਾਰੇ ਕਿਸੇ ਦੇ ਕੋਲੇ ਕੋਈ ਜਾਣਕਾਰੀ ਨਹੀਂ, ਕੋਈ ਵਿਗਿਆਨੀ ਨਹੀਂ ਦੱਸ ਸਕਦਾ, ਕਿਸੇ ਬੰਦੇ ਨੂੰ ਨਹੀਂ ਪਤਾ। ਉਹ ਪਰਮਾਤਮਾ ਜਾਣਦਾ ਤੇ ਉਹਦੇ ਹੁਕਮ ਦੇ ਵਿੱਚ ਇਹ ਪੱਥਰ ਇੱਥੇ ਲਮਕ ਰਿਹਾ, ਇੱਥੇ ਤੈਰ ਰਿਹਾ। ਇਹ ਆ ਉਸ ਪਰਮਾਤਮਾ ਦੀ ਹੋਂਦ ਦੇ ਸਬੂਤ। ਜਿੱਥੇ ਆ ਕੇ ਹਰ ਸ਼ੈ ਹੱਥ ਖੜ੍ਹੇ ਕਰ ਜਾਂਦੀ ਆ, ਉੱਥੇ ਆ ਕੇ ਫਿਰ ਪਰਮਾਤਮਾ ਦੱਸਦਾ ਵੀ ਭਾਈ ਮੈਂ ਹੈਗਾ। ਇਸੇ ਕਰਕੇ ਆਪਾਂ ਕਹਿੰਦੇ ਆ, ਵਾਹਿਗੁਰੂ ਦੇ ਨਾਂ ਦੇ ਉੱਤੇ ਕਦੇ ਵੀ ਬਹਿਸ ਕਰਨ ਦੀ ਲੋੜ ਨਹੀਂ। ਉਹ ਕਣ ਕਣ ਦੇ ਵਿੱਚ ਆ, ਉਹ ਜ਼ਰਰੇ ਜ਼ਰਰੇ 'ਚ ਆ। ਇਸ ਦੁਨੀਆ ਦੇ ਉੱਤੇ ਰੇਤੇ ਦੇ ਇੱਕ ਕਣ ਦੇ ਹੋਣ ਦਾ ਵੀ ਕੋਈ ਮਤਲਬ ਆ, ਕੋਈ ਮਕਸਦ ਆ। ਉਹ ਕੀ ਆ, ਆਪਾਂ ਨੂੰ ਨਹੀਂ ਪਤਾ, ਉਹ ਗੱਲ ਵੱਖਰੀ ਆ। ਪਰ ਹਰ ਸ਼ੈ ਕਿਸੇ ਨਾ ਕਿਸੇ ਮਤਲਬ ਕਰਕੇ, ਕਿਸੇ ਮਕਸਦ ਕਰਕੇ ਇੱਥੇ ਆ।
ਸਮੇਂ ਆਏ ਤੇ ਉਹ ਚੀਜ਼ਾਂ ਨੇ ਆਪਣਾ ਕੰਮ ਜ਼ਰੂਰ ਕਰਨਾ। ਉਹ ਅਕਾਲ ਬੇਅੰਤ ਆ, ਉਹਦੀਆਂ ਖੇਡਾਂ ਬੇਅੰਤ ਨੇ, ਉਹਦੇ ਰੰਗ ਬੇਅੰਤ ਆ। ਆਪਾਂ ਇੰਨੀ ਔਕਾਤ ਨਹੀਂ ਰੱਖਦੇ ਕਿ ਉਸ ਪਰਮਾਤਮਾ ਦੇ ਰੰਗਾਂ ਦਾ ਭੇਦ ਪਾ ਲਈਏ। ਇਸੇ ਕਰਕੇ ਕਹੀਦਾ ਕਿ ਉਸ ਵਾਹਿਗੁਰੂ ਦੇ ਨਾਂ ਦੇ ਉੱਤੇ ਬਹਿਸ ਕਰਨ ਦੀ ਲੋੜ ਨਹੀਂ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਅੱਜ ਹੀ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ, ਕਣ ਕਣ ਦੇ ਵਿੱਚ ਪਰਮਾਤਮਾ। ਆਪਾਂ ਪਰਮਾਤਮਾ ਨੂੰ ਭੁੱਲ ਸਕਦੇ ਹਾਂ, ਭੁੱਲੇ ਹੋਏ ਹਾਂ। ਆਪਾਂ ਪਰਮਾਤਮਾ ਤੋਂ ਵੱਖ ਨਹੀਂ ਹੋ ਸਕਦੇ, ਵਿਛੜ ਨਹੀਂ ਸਕਦੇ। ਜਿੱਦਾਂ ਮੱਛੀ ਨੂੰ ਪਾਣੀ 'ਚ ਰਹਿਣਾ ਪੈਂਦਾ, ਉੱਦਾਂ ਹੀ ਇਨਸਾਨ ਨੂੰ ਪਰਮਾਤਮਾ ਦੇ ਵਿੱਚ ਹੀ ਰਹਿਣਾ ਪੈਣਾ। ਸੋ ਆਪਾਂ ਭੁੱਲੇ ਹੋਏ ਹਾਂ, ਉਹਨੂੰ ਯਾਦ ਕਰਨਾ ਸ਼ੁਰੂ ਕਰੀਏ। ਦੇਖਿਓ ਫਿਰ ਖੇਡ ਵਰਤਦੀ, ਜ਼ਿੰਦਗੀ ਕਿੱਦਾਂ ਬਦਲੂ, ਤੁਹਾਨੂੰ ਵੀ ਸਮਝ ਨਹੀਂ ਆਉਣੀ। ਧੰਨਵਾਦ।